ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀ ਵਿੱਚ ਮਸੰਦਾਂ ਦੇ ਨਾਲ ਰਿਲੇਟਡ ਸਰਵਣ ਕਰ ਰਹੇ ਸੀ ਕਿ ਮਸੰਦ ਕਿਸ ਲੈਵਲ ਤੱਕ ਭ੍ਰਸ਼ਟਾਚਾਰ ਦੀ ਹੱਦ 'ਤੇ ਪਹੁੰਚ ਗਏ ਸੀ ਤੇ ਮਸੰਦਾਂ ਨਾਲ ਰਿਲੇਟਡ ਹੀ ਇਹ ਸਾਖੀ ਜਦੋਂ ਅੱਗੇ ਤੁਰਦੀ ਹੈ ਤਾਂ ਇੱਕ ਵਾਰੀ ਕਲਗੀਆਂ ਵਾਲੇ ਦੇ ਦਰਬਾਰ ਵਿੱਚ ਕੁਝ ਨਕਲੀਏ ਆਏ। ਉਹਨਾਂ ਨੇ ਮਨ ਪਰਚਾਵੇ ਲਈ ਮਸੰਦਾਂ ਦੀ ਨਕਲ ਉਤਾਰੀ, ਪਰ ਨਕਲ ਵੇਖ ਕੇ ਹਜ਼ੂਰ ਦੇ ਨੇਤਰਾਂ ਵਿੱਚ ਪਾਣੀ ਆ ਗਿਆ। ਗੁਰੂ ਜੀ ਨੇ ਸਭ ਮਸੰਦਾਂ ਨੂੰ ਅਨੰਦਪੁਰ ਸੱਦ ਲਿਆ। ਦਿਆਨਤਦਾਰੀ ਨਾਲ ਕੰਮ ਕਰਨ ਵਾਲੇ ਮਸੰਦਾਂ ਨੂੰ ਮਾਣ ਸਨਮਾਨ ਦਿੱਤਾ ਅਤੇ ਜਿਨ੍ਹਾਂ ਮਸੰਦਾਂ ਦੇ ਵਿਰੁੱਧ ਗੰਭੀਰ ਕਿਸਮ ਦੇ ਦੋਸ਼ ਸਨ, ਉਹਨਾਂ ਨੂੰ ਮੁਨਾਸਬ ਸਜ਼ਾਵਾਂ ਦਿੱਤੀਆਂ। ਅੱਗੇ ਤੋਂ ਇਸ ਸੰਸਥਾ ਨੂੰ ਸਦਾ ਲਈ ਖਤਮ ਕਰ ਦਿੱਤਾ। ਹਜ਼ੂਰ ਨੇ ਸੰਗਤ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਅੱਗੇ ਤੋਂ ਕਾਰ ਭੇਟਾ ਮਸੰਦਾਂ ਰਾਹੀਂ ਬਿਲਕੁਲ ਨਾ ਭੇਜੀ ਜਾਵੇ। ਇਹ ਅੰਦਰੂਨੀ ਸੁਧਾਰ ਸੀ ਜਿਸ ਦੀ ਬਹੁਤ ਸਖਤ ਲੋੜ ਸੀ। ਇਸ ਸੁਧਾਰ ਦੇ ਫਲਸਰੂਪ ਗੁਰੂ ਅਤੇ ਸਿੱਖ ਦੇ ਦਰਮਿਆਨ ਸਿੱਧਾ ਰਸਤਾ ਮੁੜ ਕਾਇਮ ਹੋ ਗਿਆ, ਵਿਚੋਲਿਆਂ ਨੂੰ ਪਾਸੇ ਕਰ ਦਿੱਤਾ ਗਿਆ। ਖਾਲਸਾ ਸ਼ਬਦ ਅਰਬੀ ਭਾਸ਼ਾ ਦਾ ਹੈ ਅਤੇ ਉਸ ਦਾ ਮਤਲਬ ਹੈ ਉਹ ਮੁਲਕ ਜੋ ਬਾਦਸ਼ਾਹ ਦਾ ਹੈ, ਜਿਸ 'ਤੇ ਕਿਸੇ ਜਾਗੀਰਦਾਰ ਅਥਵਾ ਜ਼ਮੀਨਦਾਰ ਦਾ ਕਬਜ਼ਾ ਨਹੀਂ ਹੈ। ਇਸ ਤਰ੍ਹਾਂ ਜਦੋਂ ਮਸੰਦਾਂ ਨੂੰ ਪਾਸੇ ਕਰਕੇ ਹਜ਼ੂਰ ਨੇ ਸਿੱਖੀ ਨੂੰ ਆਪਣੇ ਨਾਲ ਸਿੱਧਾ ਜੋੜ ਲਿਆ ਤਾਂ ਸੰਗਤਾਂ ਨੂੰ ਖਾਲਸਾ ਕਿਹਾ। ਭੇਟ ਕਰ ਸਤਿਗੁਰ ਕੀ ਹੋਏ, ਜਾਏ ਹਜ਼ੂਰ ਚੜ੍ਹਾਵੈ ਸੋਏ। ਮੰਨਤ ਗੋਲਕ ਅਰ ਦਸਵੰਦ, ਘਰ ਮੈਂ ਰਾਖੋ ਤਜੋ ਮਸੰਦ। ਇਸ ਬਾਰੇ ਹਜ਼ੂਰ ਦਾ ਦਰਬਾਰੀ ਕਵੀ ਸੈਨਾਪਤ ਲਿਖਦਾ ਹੈ, ਕਰਨਹਾਰ ਕਰਤਾਰ ਹੁਕਮ ਕਰਤੇ ਕੀਆ, ਕਰ ਮਸੰਦ ਸਭ ਦੂਰ ਖਾਲਸਾ ਕਰ ਲਿਆ। ਉਸ ਤੋਂ ਪਿੱਛੋਂ ਗੁਰੂ ਜੀ ਉਸ ਕੰਮ ਵੱਲ ਤੁਰੇ ਜੋ ਅਕਾਲ ਪੁਰਖ ਨੇ ਆਪ ਦੇ ਜ਼ਿੰਮੇ ਲਾਇਆ ਸੀ। ਉਸ ਮਿਸ਼ਨ ਦੀ ਪੂਰਤੀ ਲਈ ਹਜ਼ੂਰ ਨੇ ਇੱਕ ਸਦੀਵੀ ਸੰਗਠਨ ਬਣਾਉਣ ਬਾਰੇ ਆਪਣੇ ਮਨ ਵਿੱਚ ਗੰਭੀਰਤਾ ਨਾਲ ਵਿਚਾਰ ਸ਼ੁਰੂ ਕਰ ਦਿੱਤਾ। ਆਪ ਕਿੰਨਾ ਕਿੰਨਾ ਚਿਰ ਆਪਣੇ ਖਿਆਲਾਂ ਵਿੱਚ ਖੋਏ ਰਹਿੰਦੇ ਸਨ। ਜਿਉਂ-ਜਿਉਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੇੜੇ ਆ ਰਹੀ ਸੀ, ਗੁਰੂ ਸਾਹਿਬ ਦੇ ਨਿਕਟਵਰਤੀ ਸਿੱਖ ਮਹਿਸੂਸ ਕਰਦੇ ਸਨ ਕਿ ਹਜ਼ੂਰ ਦੇ ਅੰਦਰ ਆਪਣੇ ਆਪ ਨਾਲ ਹੀ ਕੋਈ ਬਹੁਤ ਗੰਭੀਰ ਸੰਵਾਦ ਚੱਲ ਰਿਹਾ ਸੀ, ਪਰ ਉਹ ਸੰਵਾਦ ਦੀ ਡੂੰਘਾਈ, ਕਾਰਨਾਂ ਅਤੇ ਸਿੱਟਿਆਂ ਬਾਰੇ ਕੋਈ ਵੀ ਅਨੁਮਾਨ ਲਾਉਣਾ ਸੰਭਵ ਨਹੀਂ ਸੀ।
ਇਹ ਸਭ ਸਮਝ ਰਹੇ ਸਨ ਕਿ ਕੋਈ ਬਹੁਤ ਵੱਡੀ ਗੱਲ ਹੋਣ ਵਾਲੀ ਹੈ। ਸੈਨਾਪਤੀ ਦੇ ਸ਼ਬਦਾਂ ਵਿੱਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇਹ ਰਾਜ਼ ਹਜ਼ੂਰ ਨੇ ਸੰਗਤਾਂ ਸਾਹਮਣੇ ਖੋਲ੍ਹਿਆ। ਗੁਪਤ ਬਾਤ ਭਈ ਪ੍ਰਗਟ ਅੰਤ ਗੁਰਦੇਵ ਬਤਾਈ। ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।